ਮੈਂ ਕਿਹਾ ਬਾਤ ਧਿਆਨ ਚ ਆ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਤਾਜਪੁਰ, ਜ਼ਿਲ੍ਹਾ ਲੁਧਿਆਣਾ ਪੈਂਦਾ ਇਹਨੂੰ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਰਵਣੇ ਦੀਆਂ ਚਾਰ ਵਹਿੜਾਂ ਸੇਲ ਹੈ। ਦੋ ਜਰਸੀ ਬਰੀਡ ਦੀਆਂ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਇੱਕ ਐਚ ਐਫ ਨਸਲ ਦੀ ਡੱਬੀ ਵਹਿੜ ਆ ਤੇ ਇੱਕ ਇਧਰ ਸਾਹੀਵਾਲ ਨਸਲ ਦੀ ਵਹਿੜ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਲਾਲ ਰੰਗ ਦੀ ਵਹਿੜ। ਇਹ ਚਾਰ ਨਗ ਸੇਲ ਆ। ਅਮਰੀਕਨ ਵੀ ਵੱਡੇ ਕੱਦ ਕਾਠ ਵਾਲੀ, ਚੰਗੇ ਵਜਨ ਵਾਲੀ ਆ ਤੇ ਆ ਲਾਲ ਵੀ ਪੂਰੀ ਭਾਰੀ ਗੋਲ ਮਟੋਲ ਆ। ਇਨਫੋਰਮੇਸ਼ਨ ਲੈ ਦਿੰਨਾ। ਸਤਿ ਸ਼੍ਰੀ ਅਕਾਲ, ਨਾਂ ਦੱਸ ਦਈਏ।
ਸਤਿ ਸ੍ਰੀ ਅਕਾਲ ਜੀ। ਨਾਮ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਇਹਦਾ ਨਾਤਾ ਲੱਗਦਾ।
ਉਹ ਨਾਲੇ ਵੀਰੇ ਅੱਜ ਧੁੱਪ ਵਧੀਆ ਲੱਗ ਗਈ, ਧੁੱਪ ਵਧੀਆ ਲੱਗ ਗਈ।
ਫੋਨ ਨੰਬਰ ਦਾ। ਠੀਕ ਹੈ।
ਉਨਾਸੀ ਸੱਤ ਬੱਤੀ ਤੇਤੀ ਚਾਰ ਇਕੱਤੀ।
ਕਿਹੜੇ ਪਾਸੇ ਲੱਗੇ?
ਆ ਇਹਦੇ ਤੋਂ ਲੱਗ ਜਾਂਦੇ ਆ।
ਇਹਦੇ ਬਾਰੇ ਕਿੰਨਵਾਂ ਸੂਆ?
ਇਹਨੇ ਵੀਰੇ ਦੂਜੇ ਸੂਏ ਸੂਣਾਗਾ, ਮੂੰਹੋਂ ਛੇ ਦੰਦ ਆ, ਛਿੱਗੀ ਆ ਵੀਰੇ।
ਛਿੱਗੀ।
ਅਗਲਾ ਐ ਨਾ ਸਮਝੋ ਵੀ ਤੀਜੇ ਚੌਥੇ ਆ। ਆਹ ਠੀਕ ਨਹੀਂ ਗੱਲ ਵੀਰੇ? ਹੁਣ ਇਹ ਦੰਦਾਂ ਦੇ ਵਿੱਚ ਆ।
ਹਾਂ, ਚੱਲ ਦੰਦ ਵਿਖਾਈ, ਦੰਦ ਵਿਖਾਈ ਦਿੰਨੇ ਆਪਾਂ ਵਿੱਚ ਹੀ ਵੀਡੀਓ ਦੇ।
ਆ ਜਾ, ਆ ਜਾ ਵੀਰੇ,
ਦੋਸਤੋ, ਮੂੰਹ ਤੋਂ ਛੇ ਦੰਦ ਆ ਬਾਈ ਕਹਿੰਦਾ।
ਲੈ ਦਿਖਾ ਦੇ। ਆ ਖੜੀ ਆ ਕੰਨੀ।
ਠੀਕ ਹੈ। ਕਿੰਨਾ ਕੁ ਦੁੱਧ ਦੇ ਦੂ?
ਉਹ ਕੰਮ ਨਹੀਂ ਵੀਰੇ, ਜਿਹੜੀ ਆਪਾਂ ਗੱਲ ਕਹਿਤੀ ਬੰਦਾ ਫਿਰ ਹੱਥ ਨਾ ਲਾਵੇ।
ਹੂੰ, ਨਹੀਂ ਤੂੰ ਕਹਿੰਦਾ ਤੀਜਾ ਸੂਆ ਨਾ ਸਮਝ ਆਪਾਂ ਤਾਂ ਚੱਲ ਆਪਾਂ ਵਿਖਾ ਦਈਏ।
ਨਹੀਂ, ਅਗਲਾ ਨਾ ਅਗਲਾ ਨਾ ਸਮਝੇ, ਮੈਂ ਤਾਂ ਕਰਕੇ ਦਿਖਾਈ ਆ
ਹਾਂ, ਦਿਨ ਕਿੰਨੇ ਕਿ ਲੈ ਜਾਊ?
ਵੀਰੇ। ਇਹਦਾ ਦਿਨ ਹਫਤਾ ਪਿਆਗਾ, ਬਾਕੀ ਮਾਹਰਾਂ ਨੂੰ ਪਤਾ ਵੀ ਦਸ ਦਿਨ ਲੈਣਾ ਕੀ ਪਤਾ ਪੰਜੀ ਸੂਪ ਹੋਵੇ।
ਦੁੱਧ ਕਿੰਨਾ ਕੁ ਦੇ ਦੂ?
ਵੀਰੇ ਨੇ ਪਹਿਲੇ ਸੌ ਦੁੱਧ ਤਾਂ ਬਾਰਾਂ ਕਿਲੋ, ਹੁਣ ਅਗਲਾ ਆਪਦੀ ਸਮਝ ਨਾਲ ਲੈ ਲਵੇ, ਮੈਂ ਦਸ ਲਊਂਗਾ, ਅੱਠ ਲਊਂ, ਪੰਜ ਲਊਂ, ਉਹ ਅਗਲੀ ਸਮਝ ਨਾਲ ਲੈ ਲਵੇ।
ਕਿੰਨੇ ਦੀ ਜਾਇਜ਼ ਆਪਾਂ?
ਇਹ ਸੱਤੀ ਹਜ਼ਾਰ ਦੀ ਦੇ ਦਾਂਗੇ ਵੀਰੇ, ਸੱਤੀ ਦੀ ਬੱਸੀਆਂ ਵਾਲਾ ਭਾ।
ਕਿੰਨੇ ਦੀ? ਸੱਤੀ ਦੀ।
ਹਾਂ, ਸੱਤੀ ਦੀ।
ਕੱਢ ਬਾਹਰ ਨੂੰ। ਸੱਤੀ ਦੀ ਦੇ ਦਿਆਂਗੇ ਬਾਈ ਕਹਿੰਦਾ। ਸੱਤੀ ਚੋਂ ਛੋਟ ਛੱਪਾ ਮਾਨ ਤਾਨ ਹੋ ਜੂ ਸੱਤੀ ਚੋਂ।
ਬਾਪ ਭਗਾਈ ਨਾ ਕਰੋ, ਪੈਂਤੀ ਦੇ ਦਾਂਗੇ, ਹਜ਼ਾਰ ਛੱਡਤਾ।
ਚੱਕ ਬਈ, ਸੱਤੀ ਵਾਲੀ ਆਵਾਜ਼ ਹੀ ਛੱਡਤੀ ਬਾਈ ਕਹਿੰਦਾ ਵਾ। ਦੋ ਵਾਰੀ ਤਿੰਨ ਵਾਰੀ ਹਿੰਮਤ ਨੇ ਸੱਤੀ ਸੱਤੀ ਕਹਿਤਾ।
ਹੁਣ ਬੰਦਾ ਐਂ ਕਹਿੰਦਾ ਵੀ ਖਾਤੇ ਕਿਹੜੇ ਪੈਸੇ ਪਾਉਣੇ ਆ ਬਸ।
ਹਾਂ, ਪੈਂਤੀ ਹਜ਼ਾਰ ਦੀ ਦੇ ਦੇਣੀ ਆ। ਬਾਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ। ਜਰਸੀ ਬਰੀਡ ਆ, ਲੇਵਾ ਭਾਂਡਾ ਸੋਹਣਾ, ਥਣ ਵੀ ਚਾਰ ਹੀ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਸੀਲ ਸਾਊ ਤਾਂ ਇਹ ਪੂਰੀਆਂ ਹੀ ਹੁੰਦੀਆਂ, ਭਾਵੇਂ ਬੰਦਾ ਚੋਲੇ, ਬੁੜੀ ਚੋਲੇ, ਜਵਾਕ ਚੋਲਣ। ਬਾਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਕੋਈ ਦਸ ਮੰਨ ਕੇ ਲੈ ਲੇ, ਕੋਈ ਪੰਜ ਮੰਨ ਕੇ ਲੈ ਲੇ। ਇਹ ਗੱਲ ਰਵਣੇ ਦੀ ਵੀ ਸਹੀ ਹੈ, ਉਹ ਅੱਗੇ ਅਗਲੇ ਦੀ ਸੇਵਾ, ਕਿਉਂਕਿ ਰਵਣੇ ਦੀ ਇਹ ਖਰੀਦੀ ਵੀ ਆ।
ਆਪਣੀ ਵੀਰੇ ਕੋਈ ਘਰ ਦੀ ਨਹੀਂ, ਸਾਰੀਆਂ ਲਈਆਂ ਹੋਈਆਂ।
ਹਾਂ, ਪੈਂਤੀ ਹਜ਼ਾਰ ਦੀ ਦੇ ਦੇਣੀ ਆ। ਪੈਂਤੀ ਵਾਲਾ ਭਾਅ ਤਾਂ ਯਾਰ ਜਾਇਜ਼ ਹੀ ਆ। ਬਾਹਲਾ ਦੁੱਧ
ਫੇਰ ਬੰਦਾ ਫੇਰ ਬੰਦਾ ਫੋਨ ਲਾ ਕੇ ਕਹੇ ਤੀਹ ਲੈਲਾ ਇਕੱਤੀ ਲਾਵੇ, ਉਹ ਵੀਰ ਫੋਨ ਨਾ ਲਾਵੇ। ਨਾਲੇ ਮੇਰਾ
ਬਾਹਲਾ ਦੁੱਧ ਛੱਡੋ, ਪੰਜ ਕਿਲੋ ਤੜਕੇ ਚੋਲੋਂ ਤੁਸੀਂ, ਪੰਜ ਕਿਲੋ ਹੱਥ ਨੇ, ਦਸ ਕਿਲੋ ਦੁੱਧ ਵੀ ਬਹੁਤ ਹੁੰਦਾ।
ਪੰਜ ਕਿਲੋ ਵਾਲੀ ਬਾਲਟੀ ਤੜਕੇ ਡੱਕ ਦੇ, ਪੰਜ ਕਿਲੋ ਵਾਲੀ ਹੱਥ ਨੇ। ਬਾਕੀ ਤੁਹਾਡੀ ਸੇਵਾ ਹੋ ਸਕਦਾ, ਤੁਹਾਡੀ ਸੇਵਾ ਵੀ ਤਾਂ ਵੱਧ ਚਲੋ।
ਮੈਂ ਕਹਿੰਦਾ ਵੀਰੇ ਜਿਹਨੇ ਲੈਣੀ ਆ ਵੀਰ ਉਹੀ ਫੋਨ ਲਾਵੇ, ਐ ਬੱਤੀ ਲੈ ਲਾ, ਤੀਹ ਲੈ ਲਾ, ਇਕੱਤੀ ਲੈ ਲਾ, ਆਪਾਂ ਨੂੰ ਫੋਨ ਨਾ ਲਾਵੇ। ਨਾਲੇ ਨਾਲੇ ਅਗਲੇ ਟਾਈਮ ਖਰਾਬ ਹੋ, ਨਾਲੇ ਮੇਰਾ ਟਾਈਮ ਖਰਾਬ ਹੋ।
ਪੈਂਤੀ ਚੋਂ ਛੋੜ ਕਰਨੀ ਆ, ਪੈਂਤੀ ਚੋਂ ਛੋੜ ਕਰਨੀ ਆ, ਪੈਂਤੀ ਚੋਂ ਬਾਈ ਕਹਿੰਦਾ ਛੋੜ ਕਰਨ।
ਹਾਂ, ਪੈਂਤੀ ਮੈਂ ਪੈਂਤੀ ਦੇ ਦਾਂਗੇ ਆਪਾਂ, ਹਜ਼ਾਰ ਛੋਟ ਕਰਤੀ ਤੁਹਾਡੇ ਕਹੇ ਤੋਂ, ਛੱਤੀ ਮੰਗਿਆ ਸੀਗਾ।
ਠੀਕ ਹੈ। ਹੂੰ ਨਹੀਂ ਸੌ ਸੌ ਹਾਂ ਦੋ ਸੌ ਕਰ ਦੂ ਬਾਈ ਕਹਿੰਦਾ, ਪੈਂਤੀ ਚੋਂ ਵੀ ਦੋ ਸੌ ਦਾ ਨੋਟ ਛੱਡ ਦੂ।
ਚਲੋ ਉਹ ਤਾਂ ਵੱਡੇ ਖੁਰੀਆਂ ਮਾੜੀ ਹੁੰਦੀ ਆ, ਐਂ ਕਰ ਦਾਂਗੇ ਸੌ ਕਾ ਦੋ ਸੌ ਕਰ ਦੂੰ।
ਚੱਕੋ, ਪਹਿਲਾਂ ਤਾਂ ਕਹਿੰਦੇ ਹਜ਼ਾਰ ਕਰਤੀ, ਨਹੀਂ ਚਲੋ ਛੋਟ ਤਾਂ ਕਰਨੀ ਹੁੰਦੀ ਹੈ, ਦੋ ਵਾਰੀ ਵੱਧ ਕਹਿਤਾ। ਰਵਣ ਕਹਿੰਦਾ ਛੋੜ ਸੌ ਛੱਡ, ਦੋ ਸੌ ਛੱਡ ਦੂੰ ਐਂ ਤਾਂ। ਚੱਕੋ ਜੇ ਐਂ ਤਾਂ ਮੁੰਡਾ ਨਰਮ ਹੈ। ਦੋ ਨੰਬਰ ਤੇ ਆ ਜਾ।
ਇਹ ਵੀਰੇ ਪਹਿਲਾ ਸੂਆਗਾ।
ਪਲੂਣ
ਹਾਂ, ਪਲੂਣ ਪੱਚੀ ਦਿਨ ਬਾਕੀ ਪਏ ਆ ਪੂਰੇ ਵੀਰੇ।
ਪਜ ਪੂਰੇ।
ਬੱਸੀ ਦਾ ਕੱਦ ਕਾਠ, ਕੁਆਲਿਟੀ, ਰੰਗ ਰੂਪ ਵੀਰੇ ਚਾਰੇ ਪਾਸੇ ਨਿਗਾਹ ਮਰਾ ਦੇ।
ਇਹ ਕਿਵੇਂ ਦੰਦੀ?
ਇਹ ਵੀਰੇ ਛੇ ਦੰਦੀ ਆ।
ਛਿੱਗੀ।
ਹਾਂ, ਸੀਗੀ ਆ
ਦੁੱਧ ਕਿੰਨਾ ਕੁ ਦੇ?
ਵੀਰੇ। ਬੱਸੀ ਜੈਸਾ ਮਾਲਕਾਂ ਨੇ ਸਾਂਭਣੀ, ਉਹ ਚੌਦਾਂ ਪੰਦਰਾਂ ਕਿਲੋ ਦੇਣਾ ਚਾਹੀਦਾਗਾ।
ਕਿੰਨੇ ਦੀ?
ਇਹ ਵੀਰੇ ਦੇ ਦਾਂਗੇ ਤਰਵੰਜਾ ਹਜ਼ਾਰ ਦੀ, ਤਰਵੰਜਾ ਹੀ ਦੇ ਦਾਂਗੇ ਵੀਰੇ, ਉਹ ਕੋਈ ਗੱਲ ਨਹੀਂ ਕਰ ਦਾਂਗੇ।
ਜੈ ਜਬਾ ਵੇਚਣ ਵਾਲੀ ਗਾ, ਜੈ ਜਬਾ ਛੋੜ ਛੱਪਾ ਕੱਢ ਬਾਹਰ ਨੂੰ। ਦੋਸਤੋ ਇਹ ਵੀ ਛਿੱਗੀ ਆ, ਇਹ ਵੀ ਪਹਿਲਾਂ ਨਾ, ਜਦੋਂ ਵੈੜ ਤੁਰੂ ਆਪ ਹੀ ਦੱਸੂ। ਦਿਨ ਪੂਰੇ ਪੱਚੀ ਪਏ ਆ ਰਮਣਾ ਕਹਿੰਦਾ। ਇਹ ਰਮਣਾ ਕਹਿੰਦਾ ਪੰਦਰਾਂ ਕਿਲੋ ਦੁੱਧ ਪਿਆ ਜੂ।
ਕੋਈ ਬੱਸੀ ਵੀਰੇ ਕੱਦ ਕੱਦ ਪਲੂਣ ਹਿਸਾਬ ਨਾਲ ਬਹੁਤ ਸੋਹਣਾ।
ਹਾਂ, ਜਿਹੜੇ ਹਿਸਾਬ ਨਾਲ ਵੱਛੀ ਪਹਿਲਾਂ ਨਾ, ਉਹ ਹਿਸਾਬ ਨਾਲ ਕੱਦ ਕੁੱਦੇ ਦਾ ਕਰਮ ਵਾਲੀ ਦਾ ਪੂਰਾ ਹੀ ਚੰਗਾ, ਬੋਦੀ ਬਾਦੀ ਸੋਹਣੀ ਆ, ਛੋਟਾ ਕੰਨ ਆ, ਲੇਵਾ ਭਾਂਡਾ ਵੀ ਸੋਹਣਾ।
ਲੈ
ਹੂੰ ਇਹ ਗੱਲੋਂ ਜਰਸੀਆਂ ਦੀ ਸਿਫਤ ਹੁੰਦੀ ਆ, ਕੋਈ ਨਿਆਣਾ ਨਹੀਂ ਪਾਉਣਾ ਇਹਨਾਂ ਨੂੰ, ਕੋਈ ਲੈਣਾ ਨਹੀਂ ਦੇਣਾ ਨਹੀਂ। ਬੱਚਾ ਛੱਡਣਾ ਤਾਂ ਛੱਡ ਲੇ, ਜੇ ਨਹੀਂ ਛੱਡਣਾ ਤਾਂ ਵੀ ਕਰਮ ਵਾਲੀਆਂ ਲੱਤ ਵੀ ਨਹੀਂ ਚੱਕਦੀਆਂ। ਬਾਕੀ ਦੁੱਧ ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਫੂਡ ਵਧੀਆ ਆਉਂਦੀ ਆ। ਤੇ ਜੇ ਮੱਝ ਲੈਂਦੇ ਤੁਹਾਨੂੰ ਵੀ ਪਤਾ ਮੱਝ ਮਹਿੰਗੀ ਆਉਂਦੀ ਆ, ਤੇ ਮੱਝ ਦੇ ਮੁਕਾਬਲੇ ਦੋ ਆ ਜਾਂਦੀਆਂ। ਜਿਵੇਂ ਇੱਕ ਨੰਬਰ ਵੱਛੀ ਆਊ ਜੀਆਂ ਤਾਂ ਤਿੰਨ ਆ ਜਾਣੀਆਂ। ਨੱਬੇ ਹਜ਼ਾਰ ਲੱਖ ਦੀ ਮੱਝ ਆਉਣੀ ਆ, ਬਾਰਾਂ ਤੇਰਾਂ ਕਿਲੋ ਦੁੱਧ ਵਾਲੀ।
ਵੀਰੇ ਬੱਸੀ ਦਾ ਰਿਕਾਰਡ ਮਿਲ ਜੂਗਾ।
ਇਹਦਾ ਠੀਕ ਆ,
ਹਾਂ ਜੀ, ਕਿਹਨੇ ਲੈਣਾਗਾ? ਹਾਂ ਵੀਰੇ, ਇਹਦਾ ਰਿਕਾਰਡ ਆਪਣੇ ਕੋਲ ਹੈਗਾ, ਆਪਾਂ ਦੇ ਦਾਂਗੇ।
ਠੀਕ ਆ। ਇਹਦਾ ਬਾਈ ਕਹਿੰਦਾ ਰਿਕਾਰਡ ਮਿਲ ਜੂਗਾ। ਆ ਜਿਹੜੀ ਤੁਸੀਂ ਵੱਛੀ ਵੇਖ ਰਹੇ ਆ ਨਾ, ਇਹਦਾ ਬਾਈ ਕਹਿੰਦਾ ਤੁਹਾਨੂੰ ਰਿਕਾਰਡ ਮਿਲ ਜੂਗਾ। ਜਿਹੜੀ ਦੋ ਨੰਬਰ ਤੁਸੀਂ ਵੱਛੀ ਵੇਖ ਰਹੇ ਆ, ਇਹ ਦੋ ਨੰਬਰ ਸਕਰੀਨ ਤੇ ਤੁਸੀਂ ਵੱਛੀ ਵੇਖੀ ਆ। ਹੋ ਜੂ ਇੱਕ ਚੋਂ ਵੀ, ਹੋ ਜੂ ਦੋਵਾਂ ਚੋਂ ਵੀ।
ਨਵਾਂ ਹਾਣ ਕਾ ਵੀਰੇ, ਚਾਵਲ ਦੀ ਸਾਊ ਸੀਲ ਦਾ ਬਾਹਲੀ ਆ ਲੈ।
ਹੂੰ ਉਹ ਤਾਂ ਉਦਾਂ ਪਹਿਲਣ ਕਰਕੇ ਊਂ ਛਾਲਾਂ ਮਾਰਦੀ ਆ।
ਹਾਂ, ਚੂਸੀਆਂ ਮਾਰਦੀ ਆ, ਨਵਾਂ ਹਾਣ ਆ ਨਾ।
ਹਾਂ, ਨਵਾਂ ਹਾਣ ਕਰਕੇ ਛਾਲਾਂ ਮਾਰਦੀ ਆ। ਮਾਰਦੀ ਤੇ ਮੱਛਰੀ 'ਚ ਫਰਕ ਹੁੰਦਾ।
ਹਾਂ ਹਾਂ,
ਕੋਈ ਭੈਣ ਭਰਾ ਇਹ ਨਾ ਮੰਨੇ ਕਿ ਛਾਲਾਂ ਹੀ ਮਾਰਦੀ ਆ, ਮਾਰਦੀ ਹੋਊਗੀ।
ਨਾ ਨਾ ਵੀਰੇ, ਲੈ
ਹਾਂ, ਉਵੇਂ ਸੀਲ ਆ, ਭਾਵੇਂ ਕੈਂਚੀ ਲਾ ਕੇ ਬਹਿ ਜੇ ਰਹਿਣਾ।
ਮੈਂ ਕਹਿੰਦਾ ਵੀਰੇ ਜੋ ਮਰਜੀ ਬੈਠੀ ਆ ਲੈ।
ਵੱਛੀ ਊਂ ਚੰਗੀ ਆ, ਪੱਚੀ ਦਿਨ ਪਏ ਆ, ਜੇ ਕੋਈ ਵੀਹ ਪੱਚੀ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਇੱਕ ਗੱਟਾ ਇਹਨੂੰ ਫੀਡ ਦਾ ਪੈ ਜੇ ਤਿਆਰ ਵੱਛੀ ਵਾਲਾ, ਨਾਲੇ ਤਾਂ ਵਜਨ ਵੁਜਨ ਹੋਰ ਕਰ ਜੂਗੀ। ਵੀਹ ਦਿਨ ਪੱਚੀ ਦਿਨ ਪੱਠੇ ਊਂ ਵੀ ਤੁਸੀਂ ਪਾਉਣੇ ਹੀ ਪਾਉਣੇ ਆ।
ਤੇ ਇੱਕ ਗੱਟਾ ਫੀਡ ਦਾ ਪੈ ਜੇ, ਨਾਲ ਤਾਂ ਲੇਵਾ ਭਾਂਡਾ ਹੋਰ ਕੱਢੂਗੀ, ਸੋਹਣਾ ਤਿਆਰ ਕਰਕੇ ਸੂ, ਤੇ ਜਦੋਂ ਵਜਨ ਹੋਰ ਵੱਧ ਗਿਆ, ਰਾਜੀ ਹੋ ਗਈ ਤੇ ਦੁੱਧ ਆਪੇ ਹੀ ਵੱਧ ਪਿਆ ਦੇਣਾ। ਆ ਜਾ ਰਮਣੇ ਇੱਥੇ।
ਇਹ ਵੀਰੇ ਦੂਜਾ ਸੂਆ ਬੈੜ ਆ।
ਹਾਂ,
ਇਹ ਵੀਰੇ ਆਪ ਹੈਗੀ ਡੈਨਮਾਰਕ ਚਾਲੀ ਇੱਕ ਅਠਾਈ ਦੀ, ਇਹਦੇ ਲੱਗਿਆ ਹੋਇਆ ਚੈਂਪੀਅਨ।
ਅੱਛਾ,
ਤੇ ਪੰਦਰਾਂ ਸੋਲਾਂ ਤਰੀਕ ਨੂੰ ਇਹ ਟਾਈਮ ਪੂਰਾ ਗਾ। ਤੇ ਬਾਕੀ ਬੈੜ ਸਖਾਲੀ ਆ, ਮਤਲਬ ਪੰਜ ਚਾਰ ਉੱਤੇ ਵੀ ਲੈ ਜੂਗੀ।
ਪੰਦਰਾਂ ਸੋਲਾਂ ਤਰੀਕ ਨੂੰ ਕਿ ਪੰਦਰਾਂ ਸੋਲਾਂ ਦਿਨ ਪਏ ਆ?
ਹਾਂ ਨਹੀਂ, ਪੰਦਰਾਂ ਸੋਲਾਂ ਤਰੀਕ ਨੂੰ ਵੀਰੇ, ਆਹੀ ਪੰਦਰਾਂ ਸੋਲਾਂ।
ਦਿਨ ਪੰਜ ਹੀ ਰਹਿ ਗਏ।
ਹਾਂ ਵੀਰੇ, ਪੰਜ ਦਿਨ ਤੂੰ ਬੈੜ ਵੀਰੇ ਸਖਾਲੀ ਆ, ਕੋਈ ਪੰਜ ਦਸ ਦਿਨ ਲੈ ਜਾਵੇ।
ਸੂਆ
ਸੂਆ ਵੀਰੇ ਦੂਜਾ ਗਾ।
ਕਿੰਨਾ ਕੁ ਦੁੱਧ ਦੇ ਦੂ?
ਵੀਰੇ ਪਹਿਲੇ ਸੂਏ ਤੋਂ ਦਿੱਤਾ ਅਠਾਈ ਕਿਲੋ, ਐਤਕੀ ਤੀਹ ਤੋਂ ਬਾਹਰ ਜਾਣ ਦੀ ਉਮੀਦ ਹੈਗੀ ਆ, ਕੋਈ ਰੁੱਤ ਵਧੀਆ ਗਾ।
ਕੱਢ ਬਾਹਰ ਨੂੰ।
ਬਾਕੀ ਕੋਈ ਐਨ ਵੀ ਛੋਟੀ ਜੀ ਆ।
ਹੂੰ, ਸਹੀ ਆ। ਲਓ ਵੀ ਮਿੱਤਰੋ, ਤਿੰਨ ਨੰਬਰ ਐਚ ਐਫ ਨਸਲ ਦੀ ਡੱਬੀ ਵੈੜ ਪ੍ਰਿੰਟ ਵਾਲੀ, ਕੱਦ ਵੱਡਾ, ਵਜਨ ਵਜਨ ਪੂਰਾ, ਦਿਨ ਪਏ ਆ ਇਹਦੇ ਪੰਜ, ਪੰਦਰਾਂ ਸੋਲਾਂ ਤਰੀਕ ਨੂੰ ਦਿਨ ਪੂਰੇ ਹੁੰਦੇ, ਅੱਜ ਦਸ ਤਰੀਕ ਆ। ਵੱਛੀ ਸੌਖੀ ਆ, ਰਮਣਾ ਕਹਿੰਦਾ ਹੋ ਸਕਦਾ ਪੰਜ ਦਿਨ ਉੱਪਰ ਲੈ ਜੇ, ਯਾਨੀ ਕਿ ਦਸਾਂ ਕੁ ਦਿਨਾਂ ਦੇ ਆਸੇ-ਪਾਸੇ ਸੂ ਪਊਗੀ। ਅਠਾਈ ਲੀਟਰ ਦੁੱਧ ਦਿੱਤਾ ਰਮਣਾ ਕਹਿੰਦਾ ਪਹਿਲਾਂ ਨੇ, ਤੀਹ ਲੀਟਰ ਵਾਂਗੂ ਤੀਹ ਤੋਂ ਬਾਹਰ ਰਮਣਾ ਕਹਿੰਦਾ ਦੁੱਧ ਪਿਆ ਜੂ।
ਬਾਕੀ ਵੀਰੇ ਲੇਵਾ ਨਾ ਸਾਰਾ ਫਿਟਿੰਗ ਵਾਲਾ ਗਾ, ਚਾਰ ਸਫੇਰੇ ਨਾੜਾ ਨਾਲ ਪਰੋਇਆ ਪਿਆ ਗਾ, ਉਹ ਲੇਵਾ ਫਿਟਿੰਗ ਵਾਲਾ ਗਾ।
ਹਾਂ, ਫਿਟਿੰਗ ਵਾਲਾ ਹਵਾਨਾ ਫਿੱਟ ਫਿੱਟ ਜਿਹਾ। ਬਾਕੀ ਕੋਈ ਭੈਣ ਭਰਾ ਸੌਦਾ ਕਰ ਲੇ, ਜਿੱਦਣ ਸੂ ਪੈਂਦੀ ਆ ਅਗਲਾ ਅਠਾਈ ਤੀਹ ਲੀਟਰ ਦੁੱਧ ਮਿਣ ਕੇ ਲੈ ਜੇ। ਐਚ ਐਫ ਨਸਲ ਦੀ ਡੱਬੀ ਵੈੜ ਪ੍ਰਿੰਟ ਵਾਲੀ, ਪੂਰੇ ਵੱਡੇ ਕੱਦ ਕਾਠ ਵਾਲੀ।
ਉਹ ਵੀਰੇ ਮਿਣਨ ਵਾਲੀ ਗੱਲ ਬਾਅਦ ਚੋਂ ਆ, ਫਿਰ ਮੈਂ ਉਸ ਦਾ ਮੁੱਲ ਕਰੂੰਗਾ। ਜਿਹਨੇ ਗੱਲ ਕਰਨੀ ਉਹ ਮੇਰੇ ਨਾਲ ਬੰਦਾ ਗੱਲ ਕਰ ਲਵੇ ਵੀ ਮਿਣ ਕੇ ਲੈ ਜਾਣਾਗਾ, ਫਿਰ ਉਹ ਵੀਰੇ ਮੈਂ ਉਹੋ ਜਿਹਾ ਮੁੱਲ ਕਰੂੰਗਾ।
ਠੀਕ ਆ। ਨਹੀਂ ਜੇ ਕੋਈ ਸਵਾ ਕੇ ਲਿਆ ਕੇ ਚਾਹੁੰਦਾ ਅੱਜ ਦਾ ਕੀ? ਅੱਜ ਦਾ
ਹੈਂ, ਅੱਜ ਦਾ ਮੁੱਲ ਨੱਬੇ ਹਜ਼ਾਰ ਰੁਪਈਆ ਗਾ, ਫਿਰ ਉਹ ਸੋਚਾਂ ਕਿੰਨਾ ਮੁੱਲ ਕਰਨਾਗਾ।
ਅੱਛਾ, ਹੁਣ ਨਹੀਂ ਦੱਸਣਾ, ਠੀਕ ਹੈ।
ਨਾ ਨਾ ਹੁਣ ਨਹੀਂ ਵੀਰੇ, ਇਹ ਕਿਤੇ ਵੀਰੇ ਉਹੀ ਦੁੱਧ ਤੇ ਆ ਜੂਗੀ ਬੈੜ।
ਹਾਂ, ਇਹ ਤਾਂ ਗੱਲ ਹੈਗੀ ਆ। ਹੂੰ
ਅਗਲਾ ਮੂੰਹ ਚੋਂ ਮੱਸੀਆਂ ਨਾ ਭਾਲੇ ਵੀ ਨੱਬੇ ਹਜ਼ਾਰ ਚ ਮੈਂ ਅਠਾਈ ਕਿਲੋ ਜੋਕ ਕੇ ਲੈ ਜੂ।
ਹੂੰ ਸਹੀ ਹੈ। ਲਓ ਵੀ ਮਿੱਤਰੋ, ਅੱਜ ਦਾ ਮੁੱਲ ਆ ਬਾਈ ਕਹਿੰਦਾ ਨੱਬੇ ਹਜ਼ਾਰ, ਤੇ ਜੇ ਕਿਸੇ ਨੇ ਦੁੱਧ ਮਿਣ ਕੇ ਲੈ ਜਾਣਾ ਫਿਰ ਬਾਈ ਕਹਿੰਦਾ ਉਹ ਮੌਕੇ ਦੀ ਗੱਲ ਹੋਊਗੀ। ਅੱਜ ਰਵਣਾ ਕਹਿੰਦਾ ਨੱਬੇ ਹਜ਼ਾਰ ਦੀ ਦੇ ਦੂੰਗਾ, ਐਚ ਐਫ ਨਸਲ ਦੀ ਡੱਬੀ ਵੈੜ ਪ੍ਰਿੰਟ ਵਾਲੀ, ਦਸਾਂ ਦਿਨਾਂ ਦੇ ਆਸੇ-ਪਾਸੇ ਸੂਪੂ, ਦੋ ਦਿਨ ਪਹਿਲਾਂ ਵੀ ਸੂ ਸਕਦੀ ਆ।
ਨਾੜਾ ਦਿਖਾ ਦੇ ਵੀਰੇ,
ਤੇ ਜੇ ਕੋਈ ਚਵਾ ਕੇ ਲੈ ਜਾਣੀ ਚਾਹੁੰਦਾ ਤੇ ਬਾਈ ਕਹਿੰਦਾ ਕੋਈ ਗੱਲ ਨਹੀਂ, ਆਪਾਂ ਸਵਾ ਕੇ ਦੇ ਦਿਆਂਗੇ, ਉਹ ਮੁੱਲ ਉਦਾਂ ਦਾ ਹੋਊਗਾ, ਉਹ ਮੌਕੇ ਤੇ ਦੱਸੂ ਰਵਣਾ ਕਹਿੰਦਾ।
ਸਾਰੇ ਪਾਸੇ ਨਾ ਗੱਠੀਆਂ ਪਈਆਂ ਇਹਦੇ। ਕੀ ਪਤਾ ਬੈੜ ਹੀ ਪੈਂਤੀ ਛੱਤੀ ਕਿਲੋ ਜਾ ਵੜੇ, ਠੀਕ ਨਹੀਂ ਗੱਲ?
ਹਾਂ, ਇਹ ਵੀ ਗੱਲ ਹੈਗੀ ਆ।
ਹਾਂ
ਚਲ ਉਹ ਅਠਾਈ ਤੀਹ ਲੀਟਰ ਬਹੁਤ ਆ, ਇੰਨਾ ਹੀ ਚਵਾ ਦੇ ਬਹੁਤ ਆ।
ਉਹ ਵੀਰੇ ਏਡੀ ਬੈੜ ਆ ਯਾਰ, ਇਹਨੇ ਦਿੱਤਾ ਭੈਣ ਹੋਰ ਕਿਹੜਾ ਦਊਗਾ।
ਹਾਂ, ਨਹੀਂ ਇਹ ਤਾਂ ਗੱਲ ਹੈਗੀ ਆ। ਬਾਕੀ ਤੁਹਾਨੂੰ ਪਤਾ ਹੀ ਆ ਐਚ ਐਫ ਨਸਲ ਦਾ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਬੰਦਾ ਸੇਵਾ ਵਾਲਾ ਹੋਵੇ ਸਹੀ, ਫਾਰਮਾਂ 'ਚ ਤੀਹ ਤੀਹ ਚਾਲੀ ਚਾਲੀ ਲੀਟਰ ਦੁੱਧ ਇੱਦਾਂ ਦੀਆਂ ਮੱਛੀਆਂ ਦੇਈ ਜਾਂਦੀਆਂ। ਰਮਣਾ ਕਹਿੰਦਾ ਅਠਾਈ ਲੀਟਰ ਦਿੱਤਾ, ਉਹ ਤੁਸੀਂ ਗੱਲ ਕਰ ਲਿਓ, ਜੇ ਕਿਸੇ ਨੇ ਸੂਣ ਤੋਂ ਬਾਅਦ ਲਿਆਣੀ ਤਾਂ ਉੱਦਾਂ ਵੀ ਲਿਜਾ ਸਕਦਾ।
ਹੋ ਸਕਦਾ ਪੰਜ ਦਿਨ ਉੱਪਰ ਲੈ ਜੇ ਜਾਂ ਵੱਧ ਘੱਟ, ਉਹ ਤੁਹਾਨੂੰ ਵੀ ਪਤਾ ਹੈ, ਪਸ਼ੂ ਜੀ ਲਾ ਗਿਆ, ਕੋਈ ਦੋ ਦਿਨ ਵੱਧ ਵੀ ਲੈ ਸਕਦਾ ਤੇ ਕੋਈ ਦੋ ਦਿਨ ਪਹਿਲਾਂ ਵੀ ਸੂ ਸਕਦਾ। ਇਹ ਤੇ ਆ ਜਾ ਰਮਣੇ।
ਵੀਰੇ ਤੁਹਾਨੂੰ ਵੀ ਪਤਾ, ਤੁਸੀਂ ਨਿੱਤ ਮੇਰੀ ਵੀਡੀਓ ਬਣਾਉਂਦੇ ਆ, ਆਪਾਂ ਸਾਹੀਵਾਲ ਗਾਂ ਬਹੁਤ ਘੱਟ ਲੈਂਦੇ ਆ।
ਹੂੰ।
ਇਹ ਮੈਨੂੰ ਲੱਗਦਾ ਆਪਣੀ ਹੁਣ ਤੱਕ ਦੂਜੀ ਕੁ ਗਾਂ ਹੀ ਹੋਊਗੀ।
ਅੱਛਾ।
ਤੇ ਬਸ ਇਹ ਸਾਊ ਸੀਲ ਕਰਕੇ ਵੀਰੇ ਲੈ ਲਈ ਲੈ।
ਅੱਛਾ, ਚਿਰ ਕਿੰਨਾ ਪਿਆ ਇਹਦਾ?
ਇਹਦੇ ਵੀਰੇ ਪੱਚੀ ਦਿਨ ਬਾਕੀ ਪਏ ਆ। ਪਹਿਲੇ ਸੂਏ ਨੇ ਬਾਈ ਲੀਟਰ ਦੁੱਧ ਦਿੱਤਾ ਗਾ ਪਲੂਣ ਨੇ ਵੀਰੇ।
ਪਲੂਨ ਨੇ। ਠੀਕ ਹੈ।
ਤੇ ਬਾਕੀ ਵੀਰੇ ਆਪਾਂ ਨੂੰ ਤੁਹਾਨੂੰ ਪਤਾ ਸਾਹੀਵਾਲ ਬਾਰੇ ਨਹੀਂ ਨੌਲੇਜ ਤਾਂ ਹੈ ਨਹੀਂ, ਉਹ ਦੱਸਦੇ ਵੀ ਬਾਦਲ ਬੋਲ ਦਾ ਟੀਕਾ ਲੱਗਿਆ ਹੋਇਆ ਕੋਈ ਹੋਊ ਬਾਦਲ ਬੋਲ, ਆਪਾਂ ਦਾ ਇੰਨਾ ਪਤਾ ਨਹੀਂਗਾ ਸਾਹੀਵਾਲ ਬਾਰੇ।
ਠੀਕ ਹੈ, ਠੀਕ ਹੈ। ਦਿਨ ਪੱਚੀ ਪਏ।
ਪੱਚੀ ਦਿਨ ਵੀਰੇ ਪਏ ਆ।
ਕਿੰਨੇ ਦੀ?
ਇਹ ਵੀਰੇ ਹੁਣ ਦਾ ਮੁੱਲ ਪਝੱਤਰ ਹਜ਼ਾਰ ਰੁਪਈਆ ਗਾ।
ਦੋਸਤੋ, ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਦੇਊਂਗਾ ਜੇ ਕੋਈ ਸਾਹੀਵਾਲ ਨਸਲ ਦੀ ਵਹਿੜ ਲੈਣ ਦਾ ਚਾਹਵਾਨ ਹੋਵੇ। ਅੱਜ ਪੱਚੀ ਦਿਨ ਪਏ ਆ ਤਰੀਕ ਮੁਤਾਬਕ। ਬਾਕੀ ਗੱਲ ਫੇਰ ਉੱਥੇ ਹੀ ਆ ਜਾਂਦੀ ਆ, ਕੋਈ ਦੋ ਦਿਨ ਪਹਿਲਾਂ ਵੀ ਸੂ ਸਕਦੀ ਹੈ, ਕੋਈ ਚਾਰ ਚਾਰ ਦਿਨ ਉੱਤੇ ਵੀ ਲੈ ਸਕਦੀ ਹੈ।
ਪਹਿਲਾਂ ਇੱਥੇ ਲਾਉਣੀ ਆ।
ਦੂਜਾ ਸੂਆ, ਲਾਲ ਰੰਗ ਦੀ ਵਹਿੜ, ਰਾਜੀ ਰੂਜੀ ਪੂਰੀ ਆ, ਲੇਵਾ ਭਾਂਡਾ ਲਾਏ ਪਈ ਵੀ ਆ, ਲੇਵਾ ਢਿੱਲਾ ਕੀਤਾ ਵਾ, ਦਿਨ ਹਜੇ ਪੱਚੀ ਪਏ ਆ। ਹੋਰ ਸ਼ਾਂਗ ਭੋਰਾ ਆਪਣੀ ਚਾਰ ਹੀ ਥਾਣ ਆ,
ਲੈ
ਸੀਲ ਸਾਊ ਪੂਰੀ ਆ।
ਸਾਈ ਸਾਈ ਆ, ਚੀਜ਼ ਨਹੀਂ ਵੀਰੇ ਮਿਲਦੀ।
ਹੂੰ, ਠੀਕ ਆ।
ਲੈ
ਆ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਕਿ ਮੁੱਲ ਕਿੰਨਾ ਕੀਤਾ ਇਹਦਾ?
ਪਝੱਤਰ ਵੀਰੇ।
ਪਝੱਤਰ ਹਜ਼ਾਰ ਦੀ ਰਵਣਾ ਕਹਿੰਦਾ ਦੇ ਦੂੰਗਾ, ਪਝੱਤਰ ਹਜ਼ਾਰ ਚੋਂ ਮਾਨਤਾਨ ਹੋ ਜੂ ਜੇ ਕੋਈ ਲਾਲ ਰੰਗ ਦੀ ਗਾਂ ਲੈਣ ਦਾ ਚਾਹਵਾਨ ਹੋਵੇ। ਤੇ ਗੱਭਣ ਵਹਿੜ ਆ, ਪੱਚੀਆਂ ਦਿਨਾਂ ਦੀ ਕੱਚੀ ਆ ਤੇ ਰਮਣੇ ਤਾਜਪੁਰ ਵਾਲੇ ਦੇ ਘਰੇ ਖੜੀ ਆ। ਇਹ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨੰਬਰ ਤੇ ਚਾਰ ਨੰਬਰ ਦੋਵੇਂ ਚੰਗੀਆਂ ਵਹਿੜਾਂ ਵੱਡੇ ਕੱਦ ਵਾਲੀਆਂ।
ਅਸਲ ਸਾਈ ਵਾਲ
ਜੇ ਕੋਈ ਜਰਸੀ ਲੈਣ ਦਾ ਚਾਹਵਾਨ ਆ, ਆਹ ਜੋੜਾ ਜਰਸੀਆਂ ਦਾ, ਇਹਦਾ ਮੁੱਲ ਤਰਵੰਜਾ ਹਜ਼ਾਰ,
ਇਹਦਾ ਵੀਰੇ ਹਾਂ ਤਰਵੰਜਾ।
ਇਹ ਤਰਵੰਜਾ ਦੀ, ਆਹ ਦੇ ਦੇਣੀ ਆ ਪੈਂਤੀ ਹਜ਼ਾਰ ਦੀ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜੇ ਕੋਈ ਦੂਰ ਦਰਾਡੇ ਵਾਲਾ ਭੈਣ ਭਰਾ ਰਵਣੇ ਨੂੰ ਫੋਨ ਲਾ ਲਿਓ, ਤੁਹਾਨੂੰ ਪ੍ਰੋਪਰ ਐਡਰੈਸ ਸਮਝਾ ਦੂਗਾ।
ਲੈ ਆ ਆ ਚੀਜ਼ ਨੀ ਵੀਰੇ, ਆ ਚੀਜ਼ ਨਹੀਂ ਵੀਰੇ ਮਿਲਦੀ ਜਾ ਸਾਈ ਵਾਲ ਚ। ਲੈ।